ਹਾਂ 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 ਵੀ ਦੱਸ ਦੱਸ ਮੈਂ ਗੋਲਡੀ ਹਾਂ ਟੈਂਟੈਂਟਰੀ ਬੋਲ ਰਿਹਾ ਮੈਂ ਹਾਂ ਹਾਂ ਮੈਂ ਵਿਕਰਮ ਬੋਲ ਰਿਹਾ ਦੱਸ ਹਾਂ ਮੈਂ ਗੋਲਡੀ ਬੋਲ ਰਹਾ ਬਹੁਤ ਮੈਂ ਕਿਹਾ ਮਾੜਾ ਹੋਇਆ ਬਾਈ ਜੀ ਤੁਹਾਡੀ ਨਿਆਂ ਚੋ ਲਾਨ ਵਿਚਾਰੀ ਸੁਣੀ ਅਨੇਕੀ ਸਾਡੀ ਮੈਂ ਕਿਹਾ ਸੌਂ ਕਰ ਲਏ ਮੈਂ ਕਿ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੜਨਾ ਮਾਰਤਾ ਖਾਲੀ ਕੋਈ ਅਜੀ ਰਾਣਾ ਮਾਰਦਾ ਹੁਣ ਇਹ ਮਾਰਦਾ ਕੋਈ ਆਪ ਦੇ ਹਿਸਾਬ ਨਾਲੀ ਤੁਸੀਂ ਆਪ ਦੇ ਬੰਦੇ ਕਰੀ ਜਨੇ ਹੋ ਮੈ ਤੁਹਾਨੂੰ ਪਤਾ ਤੈਨੂੰ ਹਾਂ ਕਿਵੇਂ ਕੀ ਅੰਕਿਤ ਸੋ ਮੋਟੇ ਮੋਟੇ ਕੋਈ ਕਿਹੜੇ ਬਗਿਆਂ ਦੇ ਗੋਲੀਆਂ ਮਾਰੀਆਂ ਆਹ ਤੇ ਮੋਟੇ ਤੇ ਬਹੁਤ ਜ਼ਿਆਦਾ ਵੀ ਤੇਰੇ ਮੁਖਬਰ ਨਹੀਂ ਸੀਗੇ ਅਜੀ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਹਾ ਹੈ ਕੋਈ ਤੇਰਾ ਮੁਖਬਰ ਨਹੀਂ ਸੀ ਖਾਲਾ ਆਪ ਦੇ ਘਰਦਿਆਂ ਵੀ ਸੋ ਆਪ ਦੇ ਜਵਾਬਾਂ ਨਹੀਂ ਇਹ ਕੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਕੋਈ ਬੰਦਿਆਂ ਦੀ ਗੱਲ ਕਰ ਮੇਰੇ ਠੀਕ ਹੈ ਅਸੀਂ ਸੋਚਦੇ ਹਾਂ ਕਿ ਫਾਇਦਾ ਨਹੀਂ ਕਰੂਗਾ ਨਾ ਗੱਲ ਨੂੰ ਕਿ ਇਹ ਮੁਖਵਰਨ ਕੋਈ ਨਹੀਂ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਛੋਟੇ ਛੋਟੇ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਿਆ ਉਹ ਆਪ ਦੇ ਆਪ ਹੀ ਮਰਿਆ ਉਹ ਗੰਦ ਮਡਾਉਣ ਦਾ ਬਟਰਾ ਉਹ ਦਲੇਰ ਸਿੱਖ ਦੋਵਾਂ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ ਆਪਾਂ ਤੇਰੇ ਤੋਂ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲੱਸੀ ਕਰਦੀ ਫਿਰਦੀ ਹੈ ਕਦੇ ਹੋਰ ਨਹੀਂ ਹੋਵੇ ਸਰ ਰੱਖੀ ਹੋਵੇ ਮੈਂ ਨਹੀਂ ਰੱਖੀ ਕਦੇ ਚੰਗੀ ਗੱਲਾਂ ਚੰਗੀ ਗੱਲਾਂ ਦੀ ਨਹੀਂ ਰੱਖੀ ਚੰਗੀ ਗੱਲਾਂ ਤੁਹਾਨੂੰ ਲੱਗਦਾ ਹੈ ਗਰਮੇ ਤਾਂ ਮੇਰਾ ਤਾਂ ਕੋਈ ਨਹੀਂ ਆਉਂਦਾ ਅੰਦੇ ਨੇ ਨਾ ਸਾਹ ਦਾ ਪਰ ਜਿਹੜੀ ਕਰਨਾ ਹਰ ਥਾਂ ਦਾ ਪੋਰਟ ਤੇ ਆਉਂਦਾ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ ਠੀਕ ਹੈ ਨਾ اچھا ਆਪ ਵੀ ਬਚਦੇ ਕੋਈ ਨਹੀਂ ਕਰਦਾ ਐਂਕਸਪੈਂਸ ਜਾਖੜ ਨੇ ਤੇ ਪੁੱਦੀ ਨੇ ਮੁਹਬਰੀ ਨਹੀਂ ਕੀਤੀ ਤੁਹਾਨੂੰ ਅਗਲੀ ਪਤਾ ਸਾਡੇ ਮੁੱਦੇ ਨਜ਼ੀਰ ਤੇ ਚੜਾ ਜੀ ਤਾਂ ਸ਼ੁਰੂ ਕਰ ਕਿ ਤਾ ਜੀ ਕਿਉਂ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਸਾਡਾ ਕੋਈ ਰੋਲ ਨਹੀਂ ਕੁੜਾ ਆਲਸਾ ਨਿਰਿੰਦਰ ਨਰੁੰਦਾ ਆਜਾ ਨਾ ਹੈਗਾ ਤੁਹਾਡਾ ਨਿਰਦੇਸ਼ ਹੈ ਕਿਦਾ ਬੰਦਾ ਸੁਗਾ ਗੱਲ ਤਾਂ ਨਹੀਂ ਕਰਦੇ ਹੱਤਵਾਦੀ ਵਾਲੇ ਜ ਨਹੀਂ ਪੈਂਦੇ ਉਹ ਕਿਹੜੇ ਨੇ ਐ ਪ੍ਰਦੀਪ ਦਾ ਇਹ ਕੌਣ ਹੈ ਅੱਜ ਵੀ ਕਿ ਪ੍ਰਦੀਪ ਮਾਰਦਾ ਉਹ ਮੈਂ ਅੱਜ ਵੀ ਕਿ ਮੈਂ ਬਿਨਾਂ ਉਹਦੇ ਚ ਕੁਝ ਨਹੀਂ ਸੀ ਠੀਕ ਹੈ ਅੱਜ ਇਹ ਮਾਰਿਆ ਤੇ ਮਾਰ ਕੇ ਕੋਈ ਮਗੋਂ ਨਹੀਂ ਲਾਇਆ ਜਿਹੜੀ ਗੱਲ ਕੀਤੀ ਹੈ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ ਤੁਹਾਨੂੰ ਵੀ ਪਤਾ ਠੀਕ ਹੈ ਮੈਂ ਤੁਹਾਨੂੰ ਫੋਨ ਐਸ ਕਾਲ ਚਿਵਾ ਕੀਤੀ ਹੈ ਨਾ ਲੱਕੀ ਕੋ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਮਾਨ ਦਾ ਵੀ ਸਪੈਸ਼ਲ ਹੋ ਤੁਸੀਂ ਕੁਮੈਂਟ ਦਿੱਤਾ ਉਹਦਾ ਧੰਨਵਾਦ ਕਰਦਾ ਮੈਂ ਤੁਹਾਡਾ ਚੰਗੀ ਬਣਾ ਕਰੇ ਮੇਰੇ ਲਈ ਸਾਡੇ ਲਈ ਤੂੰ ਵੀ ਉਹ ਜਾਂ ਉਹ ਵੀ ਉਹ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਐਂਟੀ ਹਾਂ ਦਾ ਤੂੰ ਮੈਨੂੰ ਵੀ ਜਾਣਦਾ ਤੂੰ ਆਪਦਾ ਕਰੀ ਉਸ ਬਿਲਕੁਲ ਸਹੀ ਕੰਮ ਆਦੀ ਨੌਕਰੀ ਦੇ ਮੁਤਾਬਕ ਕਰਦੇ ਆ ਬਾਈ ਇਸ ਸਾਲ ਹੋ ਗਈ ਮਾਰੀ ਪਾਈ ਸੀ ਸਾਡਾ ਲਾਗੇ ਅਜੀ ਮੈਂ ਦਿਖਾਵਾਂਗੇ ਇਹ ਮਨੂਰੀ ਤੋਂ ਇਹ ਵਾਲਾ ਮਾਰ ਤੇ ਉਹਨਾਂ ਨੂੰ ਸਪੈਸ਼ਲ ਟਰੀਟਮੈਂਟ ਕਿਉਂ ਦਿੱਤਾ ਤੁਸੀਂ ਰਮਾਨ ਤੇ ਉਹਨਾਂ ਨੂੰ ਕੋਈ ਟਰੀਟਮੈਂਟ ਦੱਸੋ ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੰਦਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜਿਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰਾਤ ਠੀਕ ਹੈ ਨਾ ਉਹ ਥੋੜੀ ਆ ਕਦੀ ਜਵਾਬ ਦੀ ਹੈ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਕਿ ਕਰੋ ਗਲਤੀ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਠੀਕ ਹੈ ਨਾ ਪਹਿਲੀ ਸੇ ਰਾਤ ਦੀ ਵੀ ਨੰਬਰ ਲੰਚੇ ਰਾਤ ਨੂੰ ਬਹੁਤ ਖੋਲਾ ਆਈ ਨਜ਼ਰ ਰਿਹਾ ਹਾਂ ਮੈਂ ਕਰ ਰਿਹਾ ਹਾਂ ਸਪੈਾਈ ਕਰ ਮੈਂ ਤੁਹਾਨੂੰ ਇੰਨੀ ਗੱਲ ਕਹਿੰਦਾ ਪੁਲਿਸਿੰਗ ਕਰ ਰਹੇ ਹੋ ਨਿਰਪਾਸਾ ਕਰ ਲੋ ਇਹਨਾਂ ਚਿੱਟਿਆਂ ਨਾਲ ਸਮਗਲਣਾ ਰਹਿਣ ਨੂੰ ਤੁਸੀਂ ਸੁਪੰਨ ਕਰਦੇ ਹੋ ਪ੍ਰੋਪਰ ਇਨਰ ਨਹੀਂ ਨਾ ਅਸੀਂ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈਏ ਤੇ ਪਹਿਲਾਂ ਇਹ ਦੂ ਤਾਈ ਜਿਨ ਲਾਇਆ ਕੰਮ ਨਹੀਂ ਪੁੱਛ ਨਹੀਂ ਦੇ ਆ ਪ੍ਰਦੀਪ ਆਲਾ ਫਿਰ ਆਰ ਪੀਜੀਸ਼ ਨਰੇਸ਼ ਆ ਗਿਆ ਇਹ ਕੋਈ ਕੰਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਬਾਈ ਜੀ ਡੋਟੇ ਵਿਕਰਮ ਰਾੜ ਸਾਹਿਬ ਵਿਕਰਮ ਰਾੜ ਦੇ ਵਿੱਚ ਸਿੰਘ ਵੀ ਲੱਗਦਾ ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਹੱਤਵਾਂਤੀ ਹੋ ਗਏ ਤੁਸੀਂ ਨਹੀਂ ਗੁਰੂ ਗ੍ਰੰਥ ਸਾਹਿਬ ਮੂਹਰੇ ਮੱਥਾ ਟੇਕਦੇ ਜਾ ਕੇ ਐ ਪੁਲਿਸ ਦੀ ਐ ਸੀਨ ਤੇ ਬਾਈ ਕਿ ਨਾਮ ਆਇਆ ਕਿ ਪ੍ਰੇਮੀ ਦਾ ਠੀਕ ਹੈ ਨਾ ਪ੍ਰੇਮੀ ਛੱਡ ਮੇਰਾ ਆਰ ਪੀਜੀ ਦਾ ਕਿਉਂ ਕਰਾ ਫਿਰ ਇੰਟੈਲੀਜੈਂਸ ਨੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਉਸ ਤੋਂ ਅੱਗੇ ਹੇ ਜੇ ਜੇ ਤੁਹਾਨੂੰ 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 ਜੇ ਕੋਈ ਨਾ ਜੇ ਆਦੂ ਰੇਸ ਪਾਟ ਆਪਣੀ ਦੀ ਕੋਸ਼ਿਸ਼ ਰੋਕੋ ਨਾ ਅਜਿਹਾ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ ਚ ਲਊਗਾ ਜਿਵੇਂ ਤੂੰ ਤੇ ਇਹ ਮਾਰਤਾ ਉਹ ਮਾਰ ਤੋਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੇ ਦਲ ਲੱਗੇ ਆ ਧੋਕੇ ਕਰਾਂਗੇ ਸਹੀ ਕੰਮ ਕਰਾਂਗੇ ਠਾਲੀਆਂ ਨਹੀਂ ਕਰਾਓ ਸਮਾਗਮਾਂ ਦੀ ਮਦਦ ਨਾ ਕਰੋ ਕੋਈ ਨਾ ਕੋਈ ਨਾ ਜਿਹੜਾ ਉਹ ਟੋਪੇ ਪਹਿਲਾਂ ਹੀ ਬਹੁਤ ਦੁਨੀਆ ਦੇ ਵਿੱਚ ਬੈਠੀ ਆ ਠੀਕ ਆ ਤੇ ਜਸਕੇ ਆਰਤੀਆ ਜਣ ਮਾਨੂੰ ਤੁਸੀਂ ਜਿਹੜੀ ਸ਼ਹਿ ਦੇ ਰਹੇ ਹੋ ਨਾ ਤੇ ਪੈਸੇ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ ਮੈਨੂੰ ਦੱਸੋ ਕਿਹੜਾ ਚੰਗਾ ਕੰਮ ਕੀਤਾ ਨਹੀਂ ਚਲੋ ਅਸੀਂ ਤਾਂ ਚੰਗਾ ਕੋਈ ਨਹੀਂ ਕੀਤਾ ਹੋਣਾ ਪ੍ਰਿੰਟ ਵੀ ਮਾਰਦਾ ਕੋਈ ਨਹੀਂ ਇੰਨੀ ਚਾਹਤ ਦੇ ਹੋਗੇ ਨਾ ਅਸੀਂ ਇਹਦੇ ਨੂੰ ਸ਼ਹਿ ਦੇ ਆ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਾਂਗਾ ਸਾਫ਼ ਤੈਨੂੰ ਦੱਸਤਾ

ਤਰੀਂ ਦਾ ਨਾਮ ਮੈਨੂੰ ਲੋੜ ਆ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਆਂਦਾ ਸਾਨੂੰ ਕੀ ਆ ਠੀਕ ਹੈ ਨਾ ਹਾਂ ਤੇ ਮੈਂ ਜੋ ਗੱਲ ਕਰ ਰਹੀ ਹਾਂ ਗੱਲ ਇਹ ਕਹਿੰਦਾ ਮੁਖਬਰ ਬਣਾਇਆ ਸੀ ਥੋੜੇ ਹਾਂਜੀ ਅਸ਼ੇਰ ਆ ਮੁਖਬਰ ਬਣਾਇਆ ਸੀ ਉਹਨੂੰ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਅਸੀਂ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਤੂੰ ਨਹੀਂ ਹਰਦੀ ਤੂੰ ਵੀ ਇਹ ਲੋਕਾਂ ਦੇ ਪੁੱਤ ਮਰ ਰਹੇ ਨੇ ਪੁੱਤ ਪੁੱਤ ਪੈਂਦਾ ਹੁੰਦਾ ਤਾਂ ਘਾਟਾ ਹੀ ਕਰ ਅਸੀਂ ਜੇ ਤੁਸੀਂ ਕਾਹਦੇ ਜੋਕੇ ਹੁੰਦੇ ਸਾਨੂੰ ਘਰ ਛੱਡਨੇ ਕਾਹ ਤੋਂ ਪੈਂਦੇ ਜੇ ਪੁਲਿਸ ਸਾਹਿਬ ਦਾ ਕੰਮ ਕਰਦੀ ਹੁੰਦੀ ਨਾ ਤੇ ਸਾਨੂੰ ਘਰ ਲੈ ਛੱਡਨੇ ਪੈਂਦੇ ਠੀਕ ਹੈ ਅਸੀਂ ਆਖਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾ ਨੇ ਕੋਈ ਨਹੀਂ ਦੇਖ ਲਾਂਗੇ ਅਸੀਂ ਕਿਹੜੀ ਗੱਲ ਚਾਕੇ ਜਿਹਨੂੰ ਭਰਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਸਾਂ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਸ ਵਰਕ ਕੀਤਾ ਤੁਸੀਂ ਕਿਹੜੇ ਕਿਹੜਾ ਭਰਾ ਮਾਰ ਕੇ ਸਾਡੇ ਸੰਪਰਕਤ ਹੋਏ ਵੀ ਹੋ ਕਿ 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 ਠੀਕ ਹੈ ਨਾ ਆਹ ਮੈਨੂੰ ਪਤਾ ਤੁਹਾਡੇ ਕੋਲ ਫੋਕਸ ਹੈ ਤੁਹਾਡੇ ਕੋਲ ਮੁੱਖ ਬਰੀ ਨਹੀਂ ਹੋਰ ਤੁਹਾਡੇ ਕੋਲ ਛਿੱਟੂ ਨਹੀਂ ਹੈਗਾ